ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ।
ਲਿਖੇ ਦੇ ਲਾ ਦੋ ਠਮਕ। ਪੂਰਬ ਲਿਖਤ ਲਿਖੇ ਗੁਰ ਪਾਇਆ।
ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੇ।
ਹਾਂ, ਪੁੰਨ ਕਸ ਕੇ।
ਕਰ ਡੰਡੌਤ ਪੁੰਨ ਵੱਡਾ ਹੇ।
ਹਾਂ, ਇਹ ਵੀ ਥੋੜਾ ਜਿਹਾ ਕਸ ਕੇ ਹੀ ਬੋਲਣਾ।
ਰਹਾਉ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ, ਤਿਨ ਅੰਤਰ ਹਉਮੈ ਕੰਡਾ ਹੇ।
ਹਾਂ, ਇੱਥੇ ਜਾਣਿਆ ਪਦ ਹੈ, ਸੋਹਿਲਾ ਸਾਹਿਬ ਚ ਜਾਣਿਆ ਹੈ। ਸਾਕਤ ਹਰ ਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੀ।
ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੇ।
ਜਮ ਕਾਲ ਪਤ ਯਮਕ ਲਾਜ਼ਮੀ ਹੈ। ਜਮ ਕਾਲ ਸਹਿ ਸਿਰ ਡੰਡਾ ਹੀ।
ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ।
ਗੌੜੀ ਪੂਰਬੀ ਮਹੱਲਾ ਚੌਥਾ। ਇਸ ਗੜ ਮਹਿ ਹਰ ਰਾਮ ਰਾਇ ਹੈ।
ਹਾਂ, ਗਾੜ ਭਾਰਾ ਉਚਾਰਨ ਕਰਨਾ ਹੈ। ਇਸ ਗਾੜ ਮਹਿ ਹਰ ਰਾਮ ਰਾਇ ਹੈ।
ਇਸ ਗੜ ਮਹਿ ਹਰ ਰਾਮ ਰਾਇ ਹੈ, ਕਿਛ ਸਾਧ ਨ ਪਾਵੈ ਧੀਠਾ।
ਕਿਛ ਸਾਧ ਨ ਪਾਵੈ ਢੀਠਾ।
ਕਿਛ ਸਾਧ ਨ ਪਾਵੈ ਧੀਠਾ, ਹਰ ਦੀਨ ਦਇਆਲ ਅਨੁਗ੍ਰਹ ਕੀਆ।
ਅਨੁਗ੍ਰਹ ਪਦ ਜਿਹੜਾ ਹੈ ਕਸ ਕੇ ਉਚਾਰਨ ਕਰਨਾ ਹੈ। ਹਰ ਦੀਨ ਦਇਆਲ ਅਨੁਗ੍ਰਹ ਕੀਆ।
ਹਰ ਦੀਨ ਦਇਆਲ ਅਨੁਗ੍ਰਹ ਕੀਆ, ਹਰ ਗੁਰ ਸਬਦੀ ਚਖ ਡੀਠਾ।
ਹਰ ਗੁਰ ਸਬਦੀ, ਇੱਥੇ ਠਮਕ, ਚਖ ਡੀਠਾ।
RAM ਹਰ ਕੀਰਤਨ ਗੁਰ ਲਿਵ ਮੀਠਾ। ਰਹਾਉ। ਹਰ ਅਗਮ ਅਗੋਚਰ ਪਰ ਬ੍ਰਹਮ ਹੈ, ਮਿਲ ਸਤਿਗੁਰ ਲਾਗ ਬਸੀਠਾ। ਜਿਨ ਗੁਰ ਬਚਨ ਸੁਖਾਨੇ ਹੀਅਰੈ, ਤਿਨ ਆਗੈ ਆਣ ਪਰੀਠਾ।
ਜਿਨ ਗੁਰ ਬਚਨ ਸੁਖਾਨੀ ਹੀਰੈ, ਇੱਥੇ ਵਿਸਰਾਮ, ਤਿਨ ਆਗੈ ਆਣ ਪਰੀਠਾ।
ਮਨ ਮੁਖ ਹੀਰਾ ਅਤ ਕਠੋਰ ਹੈ, ਤਿਨ ਅੰਤਰ ਕਾਰ ਕਰੀਠਾ।
ਇਹ ਪਾਠ ਸੰਪਰਦਾ ਦੇ ਵਿੱਚ ਇਸੇ ਤਰ੍ਹਾਂ ਹੀ ਕਰਾਇਆ ਜਾਂਦਾ, ਕਾਰ ਕਰੀਠਾ, ਕਾਰ ਕਰੀਠਾ ਨਹੀਂ ਕਹਿਣਾ, ਉਹ ਦੂਸਰਾ ਪਾਠ ਹੈ, ਮੁੱਖ ਪਾਠ ਕਾਰ ਕਰੀਠਾ।
ਬਿਸਿਅਰ ਕਾ ਬਹੁ ਦੂਧ ਪੀਆਈਐ, ਬਿਖ ਨਿਖਸੈ ਫੋਲ ਫਲੀਠਾ। ਹਰ ਪ੍ਰਭ ਆਨ ਮਿਲਾਵਹੁ ਗੁਰ ਸਾਧੂ, ਘਸ ਗਰੁੜ ਸ਼ਬਦ ਮੁਖ ਲੀਠਾ। ਜਨ ਨਾਨਕ ਗੁਰ ਕੇ ਲਾਲੇ ਗੋਲੇ, ਲਗ ਸੰਗਤ ਕਰੂਆ ਮੀਠਾ।
ਗੌੜੀ ਪੂਰਬੀ ਮਹੱਲਾ ਚੌਥਾ। ਹਰ ਹਰ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੈ ਆਗੇ। ਸਤਿਗੁਰ ਦਾਤੈ ਨਾਮ ਦਿੜਾਇਆ, ਸਤਿਗੁਰ ਦਾਤੈ ਨਾਮ ਦਿੜਾਇਆ ਦਿੜਾਇਆ। ਮੁਖ ਮਸਤਕ ਭਾਗ ਸੁਭਾਗੀ, RAM ਗੁਰਮਤਿ ਹਰ ਲਿਵ ਲਾਗੇ। ਰਹਾਉ। ਘਾਟ ਘਾਟ ਰਮਈਆ ਰਮਤ RAM ਰਾਇ, ਗੁਰ ਸ਼ਬਦ ਗੁਰੂ ਲਿਵ ਲਾਗੇ। ਹਉ ਮਨ ਤਨ ਦੇਵੋ ਕਾਟ ਗੁਰੂ ਕਉ, ਮੇਰਾ ਭ੍ਰਮ ਭਉ ਗੁਰ ਬਚਨੀ ਭਾਗੇ। ਅੰਧਿਆਰੈ ਦੀਪਕ ਆਨ ਜਲਾਏ, ਇਹ ਅੰਧਿਆਰੈ ਪਦ ਤੇ ਯਮਕ ਲਾ ਦੇਣੀ ਹੈ। ਅੰਧਿਆਰੈ ਦੀਪਕ ਆਨ ਜਲਾਏ, ਗੁਰ ਗਿਆਨ ਗੁਰੂ ਲਿਵ ਲਾਗੇ, ਗੁਰ ਗਿਆਨ ਗੁਰੂ ਲਿਵ ਲਾਗੇ। ਅਗਿਆਨ ਅੰਧੇਰਾ ਬਿਨਸ ਬਿਨਾਸਿਓ, ਘਰ ਵਸਤ ਲਹੀ ਮਨ ਜਾਗੇ। ਸਾਕਤ ਬੱਧਿਕ ਮਾਇਆ ਧਾਰੀ, ਬੱਧਿਕ ਕਸ ਕੇ ਉਚਾਰਨ ਕਰਨਾ। ਸਾਕਤ ਬੱਧਿਕ ਮਾਇਆ ਧਾਰੀ, ਤੇਨ ਜਮ ਜੂਹਨ ਲਾਗੇ, ਤਿੰਨ ਪਦ ਤੇ ਵੀ ਯਮਕ ਹੈ। ਉਨ ਸਤਿਗੁਰ ਆਗੈ ਸੀਸ ਨ ਵੇਚਿਆ, ਓਏ ਆਵਹਿ ਜਾਹਿ ਅਭਾਗੇ। ਹਮਰਾ ਬਿਨਉ ਸੁਨਹੁ ਪ੍ਰਭ ਠਾਕੁਰ, ਇਹ ਧਿਆਨ ਨਾਲ ਬਿਨੋ ਸੁਨੋ ਨਹੀਂ ਕਹਿਣਾ, ਹਮਰਾ ਬਿਨਉ ਸੁਨਹੁ ਪ੍ਰਭ ਠਾਕੁਰ। ਹਮ ਸਰਣ ਪ੍ਰਭੂ ਹਰ ਮਾਗੇ, ਜਨ ਨਾਨਕ ਕੀ ਲੱਜ ਪਾਤ ਗੁਰੂ ਹੈ। ਲੱਜ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਜਨ ਨਾਨਕ ਕੀ ਲੱਜ ਪਾਤ ਗੁਰੂ ਹੈ, ਸਿਰ ਵੇਚਿਓ ਸਤਿਗੁਰ ਆਗੇ।
ਗੌੜੀ ਪੂਰਬੀ ਮਹੱਲਾ ਚੌਥਾ। ਹਮ ਅਹੰਕਾਰੀ ਅਹੰਕਾਰ ਅਗਿਆਨ ਮਤ, ਗੁਰ ਮਿਲਿਆ ਆਪ ਗਵਾਇਆ। ਹਉਮੈ ਰੋਗ ਗਿਆ ਸੁਖ ਪਾਇਆ।
ਹਉਮੈ ਰੋਗ ਗਿਆ, ਇੱਥੇ ਠਮਕ, ਸੁਖ ਪਾਇਆ।
ਧੰਨ ਧੰਨ ਗੁਰੂ ਹਰਿ ਰਾਇਆ, RAM ਗੁਰ ਕੈ ਬਚਨ ਹਰ ਪਾਇਆ। ਰਹਾਉ। ਮੇਰਾ ਹੀਅਰੈ ਪ੍ਰੀਤ RAM ਰਾਇ ਕੀ, ਗੁਰ ਮਾਰਗ ਪੰਥ ਬਤਾਇਆ।
ਗੁਰ ਰਾਰੇ ਨੂੰ ਸਿਹਾਰੀ ਲੱਗੀ ਹੋਈ, ਇੱਥੇ ਯਮਕ ਹੈ। ਗੁਰ ਮਾਰਗ ਪੰਥ ਬਤਾਇਆ।
ਗੁਰ ਮਾਰਗ ਪੰਥ ਬਤਾਇਆ। ਮੇਰਾ ਜੀਉ ਪਿੰਡ ਸਭ ਸਤਿਗੁਰ ਆਗੈ, ਜਿਨ ਵਿਛੜਿਆ ਹਰ ਗਲ ਲਾਇਆ। ਮੇਰਾ ਅੰਤਰ ਪ੍ਰੀਤ ਲੱਗੀ ਦੇਖਣ ਕੋ, ਗੁਰ ਹਿਰਦੈ ਨਾਲ ਦਿਖਾਇਆ।
ਇਹ ਵੀ ਗੁਰ ਪਦ ਤੇ ਯਮਕ ਹੈ, ਗੁਰ ਹਿਰਦੈ ਨਾਲ ਦਿਖਾਇਆ।
ਸਹਿਜ ਆਨੰਦ ਭਇਆ ਮਨ ਮੋਰੈ।
ਹਾਂ, ਗੁਰ ਹਿਰਦੇ ਨਾਲ ਦਿਖਾਇਆ।
ਸਹਿਜ ਆਨੰਦ ਭਇਆ ਮਨ ਮੋਰੈ, ਗੁਰ ਆਗੈ ਆਪ ਵੇਚ ਆਇਆ। ਹਮ ਅਪਰਾਧ ਪਾਪ ਬਹੁ ਕੀਨੇ, ਕਰ ਦੁਸ਼ਟੀ ਚੋਰ ਚੁਰਾਇਆ।
ਹਾਂ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ, ਇਹਨੂੰ ਚੋਰਾਇਆ ਨਹੀਂ ਕਹਿਣਾ, ਹੋੜਾ ਨਹੀਂ ਲਾਉਣਾ, ਚੁਰਾਇਆ ਔਂਕੜ ਲਾ ਕੇ ਛੇਤੀ ਉਚਾਰਨ ਕਰਨਾ। ਕਰ ਦੁਸ਼ਟੀ ਚੋਰ ਚੁਰਾਇਆ।
ਅਬ ਨਾਨਕ ਸਰਣਾਗਤ ਆਏ, ਹਰ ਰਾਖਹੁ ਲਾਜ ਹਰ ਭਾਇਆ।
ਰੱਖੋ ਹਾਹਾ ਉਚਾਰਨ ਕਰਨਾ, ਰੱਖੋ ਨਹੀਂ ਕਹਿ ਦੇਣਾ, ਹਰ ਰੱਖੋ ਲਾਜ ਹਰ ਭਾਇਆ।
ਗੌੜੀ ਪੂਰਬੀ ਮਹੱਲਾ ਚੌਥਾ। ਗੁਰਮਤਿ ਬਾਜੈ ਸ਼ਬਦ ਅਨਾਹਦ, ਗੁਰਮਤਿ ਮਨੁਆ ਗਾਵੈ, ਵਡ ਭਾਗੀ ਗੁਰ ਦਰਸ਼ਨ ਪਾਇਆ।
ਹਾਂਜੀ, ਗੁਰਮਤਿ ਬਾਜੈ ਸ਼ਬਦ ਅਨਾਹਦ, ਇੱਥੇ ਵਿਸਰਾਮ, ਗੁਰਮਤਿ ਮਨੁਆ ਗਾਵੈ।
ਵਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਗੁਰੂ ਲਿਵ ਲਾਵੈ, ਗੁਰਮੁਖ ਹਰ ਲਿਵ ਲਾਵੈ। ਰਹਾਉ। ਹਮਰਾ ਠਾਕੁਰ ਸਤਿਗੁਰ ਪੂਰਾ, ਮਨ ਗੁਰ ਕੀ ਕਾਰ ਕਮਾਵੈ।
ਹਾਂ, ਮਨ ਇੱਥੇ ਯਮਕ ਲਾ ਦੇਣੀ ਹੈ, ਮਨ ਗੁਰ ਕੀ ਕਾਰ ਕਮਾਵੈ।
ਹਮ ਮਲ ਮਲ ਧੋਵਹਿ ਪਾਵ ਗੁਰੂ ਕੇ।
ਧੂਵਹਿ ਪਦ ਤੇ ਠਮਕ ਹੈ, ਹਮ ਮਲ ਮਲ ਧੂਵਹਿ, ਮਲ ਮਲ ਪੂਲਾ ਬੋਲਣਾ, ਹਮ ਮਲ ਮਲ ਧੂਵਹਿ ਪਾਵ ਗੁਰੂ ਕੇ।
ਜੋ ਹਰ ਹਰ ਕਥਾ ਸੁਨਾਵੈ, ਹਿਰਦੈ ਗੁਰਮਤਿ RAM ਰਸਾਇਣ, ਜਿਹਵਾ ਹਰ ਗੁਣ ਗਾਵੈ। ਮਨ ਰਸਕ ਰਸਕ ਹਰ ਰਸ ਆਗਾਨੇ, ਫਿਰ ਬਹੁਰ ਨ ਭੂਖ ਲਗਾਵੈ। ਕੋਈ ਕਰੈ ਉਪਾਵ ਅਨੇਕ ਬਹੁ ਤੇਰੇ।
ਬਹੁਤੇਰੇ ਪਾਠ ਇਕੱਠਾ ਹੀ ਬੋਲਣਾ ਛੇਤੀ। ਕੋਈ ਕਰੈ ਉਪਾਵ ਅਨੇਕ ਬਹੁਤੇਰੇ।
ਕੋਈ ਕਰੈ ਉਪਾਵ ਅਨੇਕ ਬਹੁ ਤੇਰੇ, ਬਿਨ ਕਿਰਪਾ ਨਾਮ ਨ ਪਾਵੈ। ਜਨ ਨਾਨਕ ਕੋ ਹਰ ਕਿਰਪਾ ਧਾਰੀ, ਮਤ ਗੁਰਮਤਿ ਨਾਮ ਦ੍ਰਿੜਾਵੈ।
ਰਾਗ ਗੌੜੀ ਮਾਝ ਮਹੱਲਾ ਚੌਥਾ। ਗੁਰਮੁਖ ਜਿੰਦੂ ਜਪ ਨਾਮ ਕਰਮਾ, ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਮਤ ਮਾਤਾ, ਮਤ ਕਸ ਕੇ ਬੋਲਣਾ, ਮਾਤਾ ਪਦ ਪੋਲਾ ਬੋਲਣਾ। ਮਤ ਜੀਉ, ਦੂਸਰਾ ਮਤ ਪਦ ਵੀ ਕਸ ਕੇ ਉਚਾਰਨ ਕਰਨਾ, ਜੀਉ ਤੇ ਵਿਸਰਾਮ ਲਾਉਣਾ। ਇਹਨੂੰ ਜੀਉ ਨਹੀਂ ਕਹਿ ਦੇਣਾ, ਜੀਉ ਬਿਹਾਰੀ ਵਧਾ ਕੇ ਊੜਾ ਬੰਦ ਮੂੰਹ ਵਾਲਾ ਲੱਗ ਜਾਣਾ। ਨਾਮ ਮੁਖ, ਇੱਥੇ ਠਮਕ ਲਾ ਦੇਣੀ ਹੈ। ਨਾਮ ਮੁਖ ਰਾਮਾ। ਸੰਤੋਖ ਪਿਤਾ ਕਰ ਗੁਰ ਪੁਰਖ ਅਜਨਮਾ। ਇਹ ਵੀ ਵਿਸਰਾਮ ਸੰਤੋਖ ਪਿਤਾ ਕਰ ਇੱਥੇ ਲਾਉਣਾ, ਗੁਰਪੁਰਖ ਅਜਨਮਾ। ਵੱਡ ਭਾਗੀ ਮਿਲ ਰਾਮਾ, ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ। ਇਹ ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਉ। ਗੁਰ ਹਰ ਰੰਗ ਰਤੜਾ ਸਦਾ ਨਿਰਬਾਣੀ ਜੀਉ। ਇਹ ਵੀ ਗੁਰ ਪਦ ਤੇ ਯਮਕ ਹੈ। ਗੁਰ ਹਰ ਰੰਗ ਰਤੜਾ, ਰਤੜਾ ਪਦ ਕਸ ਕੇ ਉਚਾਰਨ ਕਰਨਾ, ਸਦਾ ਨਿਰਬਾਣੀ ਜੀਉ। ਵੱਡ ਭਾਗੀ ਮਿਲ ਸੁਗੜ ਸੁਜਾਣੀ ਜੀਉ। ਮੇਰਾ ਮਨ ਤਨ ਹਰ ਰੰਗ ਭਿੰਨਾ, ਆਵਹੁ ਸੰਤਹੁ ਮਿਲ ਨਾਮ ਜਪਾਹਾ, ਵਿੱਚ ਸੰਗਤ ਨਾਮ ਸਦਾ ਲੈ ਲਾਹਾ ਜੀਉ। ਕਰ ਸੇਵਾ ਸੰਤਾ ਅੰਮ੍ਰਿਤ ਮੁਖ ਪਾਹਾ ਜੀਉ। ਮਿਲ ਪੂਰਬ ਲਿਖਿਅੜੇ, ਇਹ ਮਿਲ ਇੱਥੇ ਯਮਕ ਲਾ ਦੇਣੀ ਹੈ। ਮਿਲ ਪੂਰਬ ਲਿਖਿਅੜੇ ਧੁਰ ਕਰਮਾ, ਸਾਵਣ ਵਰਸ ਅੰਮ੍ਰਿਤ ਜਗ ਛਾਇਆ ਜੀਉ। ਮਨ ਮੋਰ ਕੁਹ ਕਿਅੜਾ ਸ਼ਬਦ ਮੁਖ ਪਾਇਆ। ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ। ਮਨ ਮੋਰ ਇੱਥੇ ਠਮਕ ਲਾ ਦੇਣੀ ਹੈ, ਕੁਹ ਕਿਅੜਾ ਉਚਾਰਨ ਕਰਨਾ। ਕੁਹ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ।
ਕੋ ਕਿਹੜਾ
ਕੁਹ ਕਿਅੜਾ ਪਾਠ ਇਕੱਠਾ ਹੀ ਹੈ। ਕੁਹ ਕਿਅੜਾ ਤੇ ਵਿਸਰਾਮ ਲਾ ਦੇਣਾ। ਸ਼ਬਦ ਇੱਥੇ ਯਮਕ ਲਾ ਦੇਣੀ ਹੈ। ਸ਼ਬਦ ਮੁਖ ਪਾਇਆ।
ਕਿਹੜਾ ਕਿੱਥੋਂ ਸੁਣਾਉਂਦਾ ਕੋ?
ਹਾਂਜੀ, ਮਨ ਮੋਰ ਕੁਹ ਕਿਅੜਾ।
ਸ਼ਬਦ ਮੁਖ ਪਾਇਆ ਹਰ ਅੰਮ੍ਰਿਤ ਬੁੱਠੜਾ, ਮਿਲਿਆ ਹਰ ਰਾਇਆ ਜੀਉ। ਜਨ ਨਾਨਕ ਪ੍ਰੇਮ ਰਤਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।